ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਇੱਕ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਮੁਲਤਾਨੀਆ ਰੋਡ, ਗਲੀ ਨੰਬਰ ਦੋ, ਡੀਡੀ ਮਿੱਤਲ ਟਾਵਰ ਦੀ ਬੈਕ ਸਾਈਡ। ਬਹੁਤ ਹੀ ਵਧੀਆ ਨਿਊ ਕੋਠੀ ਹੈ। ਇੱਕ ਸੌ ਪੰਜਾਹ ਗਜ ਦੇ ਵਿੱਚ ਕੋਠੀ ਹੈ। ਡਿਮਾਂਡ ਇਹਦੀ ਹੈਗੀ ਹੈ ਪਝੱਤਰ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਜੋ ਫਿਰ ਆਪਾਂ ਤੁਹਾਨੂੰ ਅੰਦਰੋਂ ਕੋਠੀ ਦਿਖਾਉਣੇ ਆ। ਕੋਠੀ ਦੇ ਵਿੱਚ ਥੱਲੇ ਤਿੰਨ ਬੈੱਡਰੂਮ ਹੈ, ਬਾਥਰੂਮ ਅਟੈਚ ਹੈ। ਆ ਫਰੰਟ ਤੇ ਬੈੱਡਰੂਮ ਆ ਗਿਆ, ਨਾਲ ਇਹਦੇ ਬਾਥਰੂਮ ਅਟੈਚ ਆ ਗਿਆ ਜੀ। ਸਾਰੀ ਕੋਠੀ ਦੇ ਵਿੱਚ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। ਡਾਊਨ ਸੀਲਿੰਗ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ। ਟਾਇਲ ਦਾ, ਪੱਥਰ ਦਾ ਕੰਮ ਬਹੁਤ ਹੀ ਵਧੀਆ ਹੋਇਆ ਵਾ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਤੇ ਤੁਸੀਂ ਕਾਲ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਆ ਬੈੱਡਰੂਮ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਵਧੀਆ ਬੈੱਡਰੂਮ ਦੇ ਵਿੱਚ ਕੰਮ ਹੋਇਆ ਵਾ ਕੱਪ ਬੋਰਡ ਦਾ। ਕੋਠੀ ਦੇ ਵਿੱਚ ਬਹੁਤ ਹੀ ਵਧੀਆ ਕੰਮ ਹੋਇਆ ਵਾ। ਇਹ ਬਾਥਰੂਮ ਆ ਗਿਆ ਜੀ। ਕੋਠੀ ਦੇ ਵਿੱਚ ਬਹੁਤ ਵਧੀਆ ਖੁੱਲ੍ਹਾ ਬਾਥਰੂਮ ਹੈ। ਟੱਬ ਇਹਦੇ ਵਿੱਚ ਲੱਗਿਆ ਹੋਇਆ ਨਹਾਉਣ ਵਾਸਤੇ। ਪੂਰੇ ਬੈੱਡਰੂਮ ਜਿੱਡਾ ਬਾਥਰੂਮ ਬਣਿਆ ਹੋਇਆ ਹੈ। ਹਰੇਕ ਬੈੱਡਰੂਮ ਨਾਲ ਬਾਥਰੂਮ ਅਟੈਚ ਹੈ। ਕਿਚਨ ਦਾ ਕੰਮ ਵੀ ਬਹੁਤ ਵਧੀਆ ਹੋਇਆ ਕੱਪ ਬੋਰਡ ਦਾ, ਆ ਤੁਸੀਂ ਦੇਖ ਹੀ ਰਹੇ ਹੋ। ਆਜੋ ਫਿਰ ਆਪਾਂ ਤੁਹਾਨੂੰ ਉੱਪਰਲਾ ਪੋਰਸ਼ਨ ਦਿਖਾਉਣੇ ਆ। ਕੋਠੀ ਇੱਕ ਸੌ ਪੰਜਾਹ ਗਜ ਹੈ। ਰੇਟ ਇਹਦਾ ਪਝੱਤਰ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਉੱਪਰ ਵੀ ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ, ਦੋ ਬੈੱਡਰੂਮ ਹੈ।
ਉੱਪਰਲਾ ਪੋਰਸ਼ਨ ਆ ਗਿਆ ਜੀ। ਬਹੁਤ ਹੀ ਵਧੀਆ ਕੋਠੀ ਬਣਾਈ ਵੀ ਹੈ। ਕੱਪ ਬੋਰਡ ਦਾ ਕੰਮ ਉੱਪਰਲੇ ਪੋਰਸ਼ਨ ਦੇ ਵਿੱਚ ਵੀ ਬਹੁਤ ਵਧੀਆ ਹੋਇਆ ਵਾ। ਕਿਚਨ ਹੈ, ਦੋ ਬੈੱਡਰੂਮ ਹੈ, ਕਿਚਨ ਹੈ। ਬਾਥਰੂਮ ਇਹਦੇ ਨਾਲ ਵੀ ਅਟੈਚ ਹੈ। ਮਲਤਾਨੀਆ ਰੋਡ, ਡੀਡੀ ਟਾਵਰ ਦੇ ਬੈਕ ਸਾਈਡ, ਇੱਕ ਸੌ ਪੰਜਾਹ ਗਜ ਦੀ ਕੋਠੀ। ਉੱਪਰ ਦੋ ਬੈੱਡਰੂਮ ਹੈ, ਕਿਚਨ ਹੈ, ਬਾਥਰੂਮ ਹੈ। ਦੋਨੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ। ਉੱਪਰ ਵੀ ਪੌੜੀਆਂ ਚੜ੍ਹਦੀਆਂ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।